ਸੈਂਟਰ ਦੀ ਸਰਕਾਰ ਨੇ ਸਾਰੇ ਸੂਬਿਆਂ ਨੂੰ ਇੱਕ ਡਰਾਫਟ ਜਾਰੀ ਕੀਤਾ, ਜਿਹੜੇ ਤਿੰਨ ਕਾਲੇ ਕਾਨੂੰਨ ਲੋਕਾਂ ਨੇ ਵੱਡਾ ਸੰਘਰਸ਼ ਕਰਕੇ ਇੱਕ ਇਤਿਹਾਸਕ ਮੋਰਚਾ ਲਾ ਕੇ ਜਿਹੜੇ ਰੱਦ ਕਰਵਾਏ ਸੀਗੇ, ਉਹ ਖੁੱਲੀ ਮੰਡੀ ਵਾਲੇ ਜਿਹੜੀ ਡਰਾਫਟ ਦੁਬਾਰਾ ਲਿਆਂਦਾ ਗਿਆ ਜਿਹੜਾ ਪੱਚੀ ਨਵੰਬਰ ਨੂੰ। ਕਿਸਾਨ ਦਿੱਲੀ ਜਾ ਰਹੇ ਨੇ, ਤੁਰ ਕੇ ਜਾ ਰਹੇ ਨੇ, ਜਮਹੂਰੀ ਹੱਕ ਮਾਰਿਆ ਜਾ ਰਿਹਾ, ਅਥਰੂ ਗੈਸ ਦੇ ਗੋਲੇ ਸਿੱਟੇ ਜਾ ਰਹੇ ਨੇ, ਗੋਲੀਆਂ ਮਾਰੀਆਂ ਜਾ ਰਹੀਆਂ ਨੇ, ਉਹਦੀ ਅਸੀਂ ਨਿਖੇਧੀ ਕਰਦੇ ਹਾਂ ਤੇ ਉਹਨਾਂ ਦੀ ਗੱਲ ਸੁਣੀ ਜਾਵੇ। ਤੇ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਹੈਗੇ ਨੇ, ਸਰਕਾਰ ਅਣਗੌਲਿਆ ਕਰ ਰਹੀ ਆ ਉਹਨਾਂ ਨੂੰ। ਜੇ ਕੋਈ ਵੀ ਗੱਲਬਾਤ ਹੁੰਦੀ ਆ, ਉਹਦੀ ਜ਼ਿੰਮੇਵਾਰ ਇੱਥੋਂ ਦੀ ਸੈਂਟਰ ਸਰਕਾਰ ਹੋਊਗੀ। ਇੱਥੇ ਆੜਤੀਆਂ ਨਹੀਂ ਬਚਣਾ, ਜੇ ਮੰਡੀਆਂ ਨਹੀਂ ਬਚਣੀਆਂ ਤਾਂ ਧਾਨਕ ਨਹੀਂ ਬਚਣੇ, ਪੱਲੇਦਾਰ ਨਹੀਂ ਬਚਣੇ, ਟਰੱਕ ਡਰਾਈਵਰ ਨਹੀਂ ਬਚਣੇ, ਟਰੱਕ ਆਪਰੇਟਰ ਨਹੀਂ ਬਚਣੇ। ਯਾਨੀ ਬਹੁਤ ਵੱਡਾ ਹੱਲਾ ਜਿਹੜਾ ਉਹਦੇ ਨਾਲ ਜਿਹੜੀ ਪੀਡੀਐਸ ਸਕੀਮ ਆ, ਜਿਹੜੇ ਮਜ਼ਦੂਰਾਂ ਨੂੰ ਰਾਸ਼ਨ ਮਿਲਦਾ, ਜਾਣੀ ਉਹ ਰਾਸ਼ਨ ਨੂੰ ਖਤਮ ਕਰਨ ਜਾ ਰਹੀ ਆ।
ਜਿੰਦਾਬਾਦ ਜਿੰਦਾਬਾਦ। ਦਿੱਲੀ ਜਾਂਦੇ ਕਿਸਾਨਾਂ ਤੇ ਅੱਥਰੂ ਗੈਸ ਦਾ ਗੋਲਾ ਸੁੱਟਣਾ ਸੈਂਟਰ।
ਕੇਂਦਰ ਸਰਕਾਰ ਦੇ ਵੱਲੋਂ ਲਗਾਤਾਰ ਕਿਸਾਨਾਂ ਦੇ ਨਾਲ ਲਗਾਤਾਰ ਜਿਹੜੀ ਧੱਕੇਸ਼ਾਹੀ ਕੀਤੀ ਜਾ ਰਹੀ ਹੈ, ਚਾਹੇ ਗੱਲ ਕੀਤੀ ਜਾਵੇ ਪਹਿਲਾਂ ਦਿੱਲੀ ਦੇ ਵਿੱਚ ਧਰਨਾ ਲਾਇਆ ਜਾਂ ਫਿਰ ਗੱਲ ਕੀਤੀ ਜਾਵੇ ਮੁੜ ਤੋਂ ਜੋ ਕਿਸਾਨਾਂ ਦੇ ਵੱਲੋਂ ਬਾਰਡਰ ਤੇ ਧਰਨਾ ਦਿੱਤਾ ਜਾ ਰਿਹਾ ਸੀ, ਉਸ ਤੋਂ ਬਾਅਦ ਉਹਨਾਂ ਤੇ ਅਥਰੂ ਗੈਸ ਦੇ ਗੋਲੇ ਵਰਾਏ ਗਏ। ਕਿਸ ਤਰ੍ਹਾਂ ਦੇਖਦੇ ਹੋ, ਇੱਕ ਪਾਸੇ ਸਰਕਾਰਾਂ ਹਤੈਸ਼ੀ ਬਣ ਜਾਂਦੀਆਂ ਨੇ ਸੋਸ਼ਲ ਮੀਡੀਆ ਦੇ ਬਿਆਨਾਂ ਰਾਹੀਂ, ਦੂਜੇ ਪਾਸੇ ਕਿਸਾਨਾਂ ਨਾਲ ਅਜਿਹੀ ਧੱਕੇਸ਼ਾਹੀ ਕੀਤੀ ਜਾਂਦੀ ਹੈ?
ਦੇਖੋ, ਅੱਜ ਅਸੀਂ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਜਿਹੜੇ ਤੇਈ ਤਰੀਕ ਨੂੰ ਪੂਰੇ ਦੇਸ਼ ਦੇ ਡੀਸੀ ਦਫ਼ਤਰਾਂ ਦੇ ਅੱਗੇ ਵੱਡੇ ਮੋਰਚੇ ਲਾਉਣ ਜਾ ਰਹੇ ਹਾਂ, ਵੱਡੇ ਧਰਨੇ ਦੇਣ ਜਾ ਰਹੇ ਹਾਂ, ਕਿਉਂਕਿ ਸੈਂਟਰ ਦੀ ਸਰਕਾਰ ਨੇ ਸਾਰੇ ਸੂਬਿਆਂ ਨੂੰ ਇੱਕ ਡਰਾਫਟ ਜਾਰੀ ਕੀਤਾ, ਜਿਹੜੇ ਤਿੰਨ ਕਾਲੇ ਕਾਨੂੰਨ ਲੋਕਾਂ ਨੇ ਵੱਡਾ ਸੰਘਰਸ਼ ਕਰਕੇ ਇੱਕ ਇਤਿਹਾਸਕ ਮੋਰਚਾ ਲਾ ਕੇ ਜਿਹੜੇ ਰੱਦ ਕਰਵਾਏ ਸੀਗੇ, ਉਹ ਖੁੱਲੀ ਮੰਡੀ ਵਾਲੇ ਜਿਹੜੀ ਡਰਾਫਟ ਦੁਬਾਰਾ ਲਿਆਂਦਾ ਗਿਆ ਜਿਹੜਾ ਪੱਚੀ ਨਵੰਬਰ ਨੂੰ, ਉਸ ਦੇ ਵਿਰੋਧ ਦੇ ਵਿੱਚ ਉਹਨੂੰ ਸਰਕਾਰ ਰੱਦ ਕਰੇ। ਤੇ ਨਾਲ ਜਾਣੀ ਜਿਹੜੇ ਸੰਭੂ ਬਾਰਡਰ ਤੇ ਖਨੌਰੀ ਬਾਰਡਰ ਦੇ ਉੱਤੇ ਕਿਸਾਨ ਬੈਠੇ ਨੇ, ਜਾਣੀ ਸੰਭੂ ਤੇ ਸ਼ਾਂਤਮਈ ਤਰੀਕੇ ਦੇ ਨਾਲ ਕਿਸਾਨ ਦਿੱਲੀ ਜਾ ਰਹੇ ਨੇ, ਤੁਰ ਕੇ ਜਾ ਰਹੇ ਨੇ, ਜਮਹੂਰੀ ਹੱਕ ਮਾਰਿਆ ਜਾ ਰਿਹਾ, ਅਥਰੂ ਗੈਸ ਦੇ ਗੋਲੇ ਸਿੱਟੇ ਜਾ ਰਹੇ ਨੇ, ਗੋਲੀਆਂ ਮਾਰੀਆਂ ਜਾ ਰਹੀਆਂ ਨੇ, ਉਹਦੀ ਅਸੀਂ ਨਿਖੇਧੀ ਕਰਦੇ ਹਾਂ ਤੇ ਉਹਨਾਂ ਦੀ ਗੱਲ ਸੁਣੀ ਜਾਵੇ। ਇਧਰੋਂ ਜਾਣੀ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਹੈਗੇ ਨੇ, ਸਰਕਾਰ ਅਣਗੌਲਿਆ ਕਰ ਰਹੀ ਆ ਉਹਨਾਂ ਨੂੰ। ਜੇ ਕੋਈ ਵੀ ਗੱਲਬਾਤ ਹੁੰਦੀ ਆ, ਉਹਦੀ ਜ਼ਿੰਮੇਵਾਰ ਇੱਥੋਂ ਦੀ ਸੈਂਟਰ ਸਰਕਾਰ ਹੋਊਗੀ। ਇਸ ਕਰਕੇ ਇਹਨਾਂ ਕਾਨੂੰਨਾਂ ਨੂੰ ਜਿਹੜੇ ਡਰਾਫਟ ਸਰਕਾਰ ਨੇ ਹੁਣ ਲਿਆਂਦੇ ਨੇ, ਇਹਨਾਂ ਨੂੰ ਰੱਦ ਕਰੇ ਸਰਕਾਰ। ਇਸ ਲਈ ਪੂਰੇ ਦੇਸ਼ ਦੇ ਵਿੱਚ ਇਹ ਪ੍ਰਦਰਸ਼ਨ ਹੋ ਰਹੇ ਨੇ। ਅਸੀਂ ਉਹਨਾਂ ਭਰਾਵਾਂ ਨੂੰ ਵੀ ਕਹਿਣਾ ਚਾਹੁੰਦੇ ਹਾਂ ਕਿ ਭਰਾਵੋ ਆਓ ਏਕਾ ਕਰੀਏ, ਕਿਉਂਕਿ ਬਹੁਤ ਵੱਡਾ ਹੱਲਾ ਜਿਹੜਾ, ਵੱਡਾ ਹਮਲਾ ਜਿਹੜਾ ਉਹ ਡਰਾਫਟਾਂ ਦੇ ਰਾਹੀਂ ਆ ਰਿਹਾ। ਇਸ ਕਰਕੇ ਇੱਥੇ ਆੜਤੀਆਂ ਨਹੀਂ ਬਚਣਾ, ਜੇ ਮੰਡੀਆਂ ਨਹੀਂ ਬਚਣੀਆਂ ਤਾਂ ਧਾਨਕ ਨਹੀਂ ਬਚਣੇ, ਪੱਲੇਦਾਰ ਨਹੀਂ ਬਚਣੇ, ਟਰੱਕ ਡਰਾਈਵਰ ਨਹੀਂ ਬਚਣੇ, ਟਰੱਕ ਆਪਰੇਟਰ ਨਹੀਂ ਬਚਣੇ। ਜਾਣੀ ਬਹੁਤ ਵੱਡਾ ਹੱਲਾ ਜਿਹੜਾ ਉਹਦੇ ਨਾਲ ਜਿਹੜੀ ਪੀਡੀਐਸ ਸਕੀਮ ਆ, ਜਿਹੜੇ ਮਜ਼ਦੂਰਾਂ ਨੂੰ ਰਾਸ਼ਨ ਮਿਲਦਾ, ਜਾਣੀ ਉਹ ਰਾਸ਼ਨ ਨੂੰ ਖਤਮ ਕਰਨ ਜਾ ਰਹੀ ਆ। ਉਹ ਕਹਿ ਰਹੇ ਨੇ ਕਿ ਇਹਨਾਂ ਨੂੰ ਸਿੱਧੇ ਪੈਸੇ ਪਾ ਦਿਓ। ਇਹ ਬਹਾਨਾ ਇਹ ਲੈ ਕੇ ਆਏ ਨੇ ਕਿ ਇਹ ਕਣਕ ਮਾੜੀ ਹੁੰਦੀ ਹੈ ਜੀ, ਉਹ 'ਚ ਰੇਤਾ ਹੁੰਦਾ।
ਇਸ ਕਰਕੇ ਉਹ ਕਹਿੰਦੇ ਪੀਡੀਐਸ ਸਿਸਟਮ ਆ ਜਿਹੜਾ, ਉਹ ਸਿੱਧੇ ਪੈਸੇ ਦੇ ਦਿਓ। ਖੁੱਲੀ ਮੰਡੀ ਕਹਿੰਦੇ ਖੇਤ ਦੇ ਵਿੱਚੋਂ, ਕਿਸਾਨ ਦੇ ਖੇਤ ਦੇ ਵਿੱਚ ਜਾਣੀ ਇਹ ਛੋਟਾ ਜਿਹਾ ਸ਼ੈੱਡ ਪਾਇਆ ਹੋਇਆ, ਉਹ ਵੀ ਕਹਿੰਦੇ ਮੰਡੀ ਆ। ਇਸ ਕਰਕੇ ਮੰਡੀ ਯਾਰਡ ਜਿਹੜੇ ਇਹਨਾਂ ਦੇ ਸੈਲੋ ਦੇ ਗੋਦਾਮ ਨੇ, ਉਹਨਾਂ ਨੂੰ ਮੰਡੀ ਯਾਰਡ ਦਾ ਜਿਹੜਾ ਨਾਂ ਦਿੱਤਾ ਜਾ ਰਿਹਾ। ਇਸ ਕਰਕੇ ਖੁੱਲੀ ਮੰਡੀ ਦੀ ਨੀਤੀ ਨੂੰ ਸਰਕਾਰ ਰੱਦ ਕਰੇ।
ਸਰਕਾਰ ਆਪਣੇ ਲਗਾਤਾਰ ਰਿਕਾਰਡ ਵੀ ਸਾਹਮਣੇ ਲੈ ਕੇ ਆ ਰਹੀ ਹੈ, ਤਾਜ਼ਾ ਹੀ ਬਿਆਨ ਵੀ ਸਾਹਮਣੇ ਆਉਂਦਾ ਵੀ ਐਮਐਸਪੀ ਦਾ ਕਿਸਾਨਾਂ ਨੂੰ ਵੱਡਾ ਲਾਭ ਮਿਲਿਆ ਜਿਹੜਾ ਪਿੱਛੇ।
ਦੇਖੋ, ਐਮਐਸਪੀ ਦਾ ਜਿਹੜਾ ਸਰਕਾਰ ਕਹਿ ਰਹੀ ਆ, ਇਹ ਵੀ ਲੋਕਾਂ ਨੇ ਧੌਣ ਤੇ ਗੋਡਾ ਧਰ ਕੇ ਪੰਜਾਬ ਤੇ ਹਰਿਆਣੇ ਦੇ ਵਿੱਚ ਦੋ ਫਸਲਾਂ ਦੀ ਦਿੰਦੇ ਨੇ ਐਮਐਸਪੀ। ਇਸ ਕਰਕੇ ਜੇ ਜਨਤਕ ਵੰਡ ਪ੍ਰਣਾਲੀ ਨਹੀਂ ਬਚਦੀ ਇੱਥੇ, ਜਾਣੀ ਖਰੀਦ ਨਹੀਂ, ਜੇ ਖਰੀਦ ਦੀ ਕੋਈ ਗਰੰਟੀ ਨਹੀਂ ਬਣਦੀ ਸਹੀ, ਫਿਰ ਐਮਐਸਪੀ ਦਾ ਕੀ ਕਰਾਂਗੇ? ਇਸ ਕਰਕੇ ਗੱਲ ਇਹ ਹੈਗੀ ਆ, ਉਦੋਂ ਵੱਡਾ ਹੱਲਾ ਜਿਹੜਾ ਸਰਕਾਰ ਨੇ ਲਿਆਂਦਾ ਹੈਗਾ। ਇਸ ਕਰਕੇ ਪਹਿਲਾਂ ਅਸੀਂ ਸੈਂਟਰ ਸਰਕਾਰ ਦੇ ਖਿਲਾਫ ਲੜਦੇ ਰਹੇ ਹਾਂ ਵੱਡੀ ਪੱਧਰ ਤੇ। ਇਸ ਕਰਕੇ ਆਹ ਜਿਹੜਾ ਵੱਡਾ ਪ੍ਰਦਰਸ਼ਨ ਆ, ਆਉਣ ਵਾਲੇ ਦਿਨਾਂ ਦੇ ਵਿੱਚ ਇਹਦੇ 'ਚ ਟਰੱਕ ਆਪਰੇਟਰ ਵੀ ਆਉਣਗੇ, ਮਜ਼ਦੂਰ ਵੀ ਆਉਣਗੇ, ਕਿਸਾਨ ਵੀ ਆਉਣਗੇ, ਦੁਕਾਨਦਾਰ ਵੀ ਆਉਣਗੇ, ਕਿਉਂਕਿ ਜੇ ਖੇਤੀ ਨਹੀਂ ਬਚਦੀ, ਵੱਡੇ ਫਾਰਮ ਆਉਣਗੇ ਤਾਂ ਇੱਥੇ ਕਿਸੇ ਦੁਕਾਨਦਾਰਾਂ ਨੇ ਵੀ ਨਹੀਂ ਬਚਣਾ। ਬਹੁਤ ਵੱਡੀ ਲੜਾਈ ਆ। ਇਸ ਕਰਕੇ ਉਹਨਾਂ ਭਰਾਵਾਂ ਨੂੰ ਵੀ ਸੱਦਾ ਦਿੰਦੇ ਆ ਕਿ ਆਓ ਭਰਾਵੋ, ਇਕੱਠੇ ਹੋ ਕੇ ਵੱਡਾ ਏਕਾ ਕਰਕੇ, ਵੱਡੀ ਲੜਾਈ ਆ ਜਿਹੜੀ ਵੱਡੀ ਲੜਾਈ ਸਾਡੇ ਗਲ ਪੈ ਚੁੱਕੀ ਆ, ਇਸ ਲੜਾਈ ਨੂੰ ਆਓ ਇਕੱਠੇ ਹੋ ਕੇ ਆਪਾਂ ਸਾਰੇ ਲੜੀਏ। ਆਉਣ ਵਾਲੇ ਦਿਨਾਂ 'ਚ ਇਹ ਸੰਘਰਸ਼ ਨੇ ਵਧਣਾ। ਇੱਥੇ ਅੰਗਰੇਜ਼ ਨਹੀਂ ਰਹੇ, ਮੁਗਲ ਨਹੀਂ ਰਹੇ, ਮੋਦੀ ਦੀ ਇਹ ਜਾਬਰ ਕਾਰਵਾਈਆਂ ਜਿਹੜੀਆਂ, ਇਹਨੂੰ ਲੋਕ ਬਰਦਾਸ਼ਤ ਨਹੀਂ ਕਰਨਗੇ।
ਤਾਂ ਸਰਕਾਰਾਂ ਦੇ ਵੱਲੋਂ ਲਗਾਤਾਰ ਜਿਹੜਾ ਹਰ ਇੱਕ ਕਿੱਤੇ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਤਾਂ ਕਿਸਾਨਾਂ ਦੇ ਵੱਲੋਂ ਲਗਾਤਾਰ ਪ੍ਰਦਰਸ਼ਨ ਵੀ ਕੀਤਾ ਜਾ ਰਿਹਾ ਤੇ ਚੇਤਾਵਨੀ ਵੀ ਦਿੱਤੀ ਜਾ ਰਹੀ ਹੈ ਕਿ ਜੇਕਰ ਨਹੀਂ ਹੱਲ ਕੀਤਾ ਜਾਂਦਾ, ਨਹੀਂ ਸੁਣਵਾਈ ਹੁੰਦੀ ਤਾਂ ਵੱਡਾ ਐਕਸ਼ਨ ਹੈ ਜਿਹੜਾ ਲਿਆ ਜਾਵੇਗਾ। The Punjab first ਦੇ ਲਈ ਸੰਗਰੂਰ ਤੋਂ ਰੁਸ਼ਪਿੰਦਰ ਸਿੰਘ ਦੀ ਰਿਪੋਰਟ। ਧੰਨਵਾਦ।